ਇਹਦਾ ਨਾਮ ਜਸਵੰਤ ਸਿੰਘ ਸੀ, ਪੀਜੀਆਈ ਪੰਜਾਬ ਪੁਲਿਸ 'ਚ ਲੱਗਿਆ ਹੋਇਆ ਸੀ, ਮੁਲਾਜ਼ਮ ਸੀ ਤੇ ਰਾਤ ਤਕਰੀਬਨ ਇਹਦਾ ਐਕਸੀਡੈਂਟ ਹੋਇਆ ਜੀ।
ਕਿੰਨੀ ਤਰੀਕ ਨੂੰ ਹੋਇਆ?
ਕੱਲ 24, ਅੱਜ 24 ਹੈ ਨਾ?
ਕੱਲ ਹੋਇਆ?
ਕੱਲ ਹੋਇਆ, ਕੱਲ ਰਾਤ ਦੀ ਗੱਲ ਹੈ।
ਕੱਲ ਰਾਤ 12 ਵਜੇ?
12 ਵਜੇ।
ਉਸ ਤੋਂ ਬਾਅਦ ਕਿੱਥੇ ਇਲਾਜ ਵਾਸਤੇ?
ਪਹਿਲੇ ਤਾਂ ਇੱਥੇ ਰੈਫਰ ਕੀਤਾ ਜਲਾਲਾਬਾਦ ਤੋਂ, ਫਿਰ ਉਸ ਤੋਂ ਬਾਅਦ ਉਹਨਾਂ ਰੈਫਰ ਫਰੀਦਕੋਟ ਕਰਤਾ ਸੀ। ਉੱਥੇ ਸਵੇਰੇ 5 ਵਜੇ ਦੀ ਡੈਥ ਹੋ ਗਈ ਹੈ। ਹੋਏਗੀ 49। ਮੁਲਾਜ਼ਮ ਹੀ ਹੈ ਜੀ, ਪੀਐਚ ਹੋਮਗਾਰਡ ਚ। ਹਾਂਜੀ, ਸਰਕਾਰੀ ਲੱਗਿਆ ਜੀ। ਘਰ ਨੂੰ ਆ ਰਿਹਾ ਸੀ, ਘਰ ਨੂੰ ਛੁੱਟੀ ਡਿਊਟੀ ਦੇ ਦੌਰਾਨ ਮੰਨ ਲਓ ਕਰਕੇ, ਡਿਊਟੀ ਕਰਕੇ, ਹਾਂ, ਡਿਊਟੀ ਕਰਕੇ ਆ ਰਿਹਾ, ਘਰ ਜਾ ਰਿਹਾ ਸੀ।
ਘਰ ਜਾ ਰਿਹਾ?
ਬੇਟਾ ਤੇ ਬਾਕੀ ਦੋ ਗੁੱਡੀਆਂ, ਉਹ ਵਿਆਹੀਆਂ ਹੋਈਆਂ ਨੇ, ਇੱਕ ਇਹਨਾਂ ਦੀ ਵਾਈਫ ਹੈਗੀ ਹੈ ਜੀ।
ਇਹ ਸਰ ਜਸਵੰਤ ਸਿੰਘ ਪਿੰਡ ਮਾਲਮ ਦੇ ਰਹਿਣ ਵਾਲਾ ਤੇ ਸਦਰ ਥਾਣੇ ਡਿਊਟੀ ਕਰ ਰਿਹਾ। ਰੋਟੀ ਲੈਣ ਜਾ ਰਿਹਾ ਸੀ ਢਾਬੇ ਤੋਂ, ਵਾਪਸ ਆਇਆ ਤੇ ਟੱਟੇ ਦੇ ਵਿੱਚ ਵੱਜਿਆ ਸਾਂਢ ਦੇ।
ਇਹ ਕਿਹਦੇ ਤੇ ਸੀ?
ਇਹ ਮੋਟਰਸਾਈਕਲ ਤੇ।
ਠੀਕ ਹੈ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਰਾਤ 12 ਵਜੇ ਦੀ ਗੱਲ ਹੈ।
ਤੇ ਉਸ ਤੋਂ ਬਾਅਦ ਕੀ ਇਲਾਜ ਚੱਲ ਰਿਹਾ ਸੀ ਇਹਨਾਂ ਦਾ?
ਹਾਂਜੀ, ਪੀਸੀਆਰ ਵਾਲਿਆਂ ਨੂੰ ਫੋਨ ਕਰਿਆ ਜੀ, ਪੀਸੀਆਰ ਵਾਲੇ ਲੈ ਕੇ ਗਏ ਹਸਪੀਟਲ, ਫਿਰ ਉਹਨਾਂ ਰੈਫਰ ਕੀਤਾ ਜੀ ਫਰੀਦਕੋਟ।
ਤੇ
ਫਰੀਦਕੋਟ ਤੋਂ ਲੈ ਦੇ ਇੱਥੇ, ਇੱਥੇ ਡੈੱਡ ਬੋਡੀ ਹੁਣ ਪੋਸਟਮਾਰਟਮ ਕਰਾਉਣ ਲੱਗੇ ਜੀ।
ਡੈਥ ਕਦੋਂ ਹੋਈ, ਮੌਤ ਕਦੋਂ ਹੋਈ?
ਸਵੇਰ 4 ਵਜੇ ਹੋ ਗਈ।
ਇਹ ਕਿੱਥੇ ਕੰਮ ਕਰਦੇ ਸੀ?
ਇਹ ਜਲਾਲਾਬਾਦ ਸਦਰ ਲੱਗੇ ਹੋਏ ਸੀ ਮੁਲਾਜ਼ਮ।
ਹੋਮਗਾਰਡ ਸੀ?
ਹਾਂਜੀ, ਪੀਐਚਡੀ ਜੀ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਦੀ 52 ਸਾਲ ਉਮਰ ਹੈ।
ਹੁਣ ਪੋਸਟਮਾਰਟਮ ਕਰਵਾਇਆ ਜਾ ਰਿਹਾ?
ਹਾਂਜੀ, ਪੋਸਟਮਾਰਟਮ ਕਰਵਾਇਆ।